ਫੀਲ ਹੋ ਰਿਹਾ ਤੇ ਮੈਂ ਚਾਹੁੰਦੀ ਹਾਂ ਜਿੰਨੇ ਵੀ ਬੱਚੇ ਅੱਜ ਇੱਥੇ ਬੈਠੇ ਨੇ, ਮੇਰੇ ਵਾਂਗ ਸਕੂਲ ਦੇ ਵਿੱਚ ਵਾਪਸ ਆਉਣ ਤੇ ਉਹਨਾਂ ਦਾ ਸਨਮਾਨ ਹੋਵੇ। ਪਰ ਸ਼ਰਤ ਇਹ ਹੈ ਕਿ ਤੁਹਾਨੂੰ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਕਰਨਾ ਪੈਣਾ। ਤੇ ਮੇਰੇ ਤੋਂ ਸਰ ਨੇ ਜਿੱਦਾਂ ਕਿ ਇੰਸਪੀਰੇਸ਼ਨ ਲੈਣੀ ਹੈ, ਮੈਨੂੰ ਲੱਗਦਾ ਹਜੇ ਤਾਂ ਮੈਂ ਕੁਛ ਵੀ ਨਹੀਂ ਕੀਤਾ ਹੈਗਾ, ਹਜੇ ਬਹੁਤ ਛੋਟੀ ਚੀਜ਼ ਆ। ਮੈਂ ਹਾਲੇ ਅੱਗੇ ਸੋਚ ਰਹੀ ਹਾਂ ਕਿ ਇਸ ਤੋਂ ਵੀ ਵੱਡੀ ਪੋਸਟ ਲਵਾਂ। ਤੇ ਤੁਸੀਂ ਸਾਰੇ ਵੀ ਯੰਗ ਹੋ, ਮੈਨੂੰ ਲੱਗਦਾ ਕਿ ਤੁਸੀਂ ਸਾਰੇ ਮੇਰੇ ਨਾਲੋਂ ਅੱਗੇ ਵਧੀਆ ਪੋਸਟ ਤੇ ਜਾਓਗੇ। ਤੇ ਮੈਂ ਇਹੀ ਕਹਿੰਦੀ ਹਾਂ ਕਿ ਸਕੂਲ ਟਾਈਮ ਹੈ, ਇਹਨੂੰ ਇੰਜੋਏ ਕਰੋ, ਬਟ ਨਾਲ ਪੜ੍ਹਾਈ ਵੀ ਕਰੋ। ਮੈਨੂੰ ਲੱਗਦਾ ਹੈ ਕਿ ਸਕੂਲ ਟਾਈਮ ਜਿੱਦਾਂ ਮੈਂ ਸੋਚਦੀ ਹਾਂ ਕਿ ਵਾਪਸ ਤਾਂ ਨਹੀਂ ਆਉਣਾ ਹੈਗਾ, ਇਸ ਲਈ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਤੁਸੀਂ ਪਲੀਜ਼ ਇੰਜੋਏ ਕਰੋ। ਹੁਣ ਵੀ ਕਦੇ ਸੋਚਦੇ ਹਾਂ ਕਿ ਸਕੂਲ 'ਚ ਜਾਣ ਦਾ ਮੌਕਾ ਮਿਲੇ। ਸਰ ਨੇ ਪਹਿਲਾਂ ਬੁਲਾਇਆ, ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਮੈਂ ਆਵਾਂ, ਪਰ ਹੋ ਨਹੀਂ ਸਕਿਆ ਹੈਗਾ, ਜੌਬ ਵੀ ਇਦਾਂ ਦੀ ਹੈ। ਤੇ ਤੁਸੀਂ ਇਹੀ ਕੋਸ਼ਿਸ਼ ਕਰਨੀ ਹੈ ਕਿ ਪੜ੍ਹਾਈ ਦੇ ਨਾਲ ਸਕੂਲ ਲਾਈਫ ਨੂੰ ਇੰਜੋਏ ਵੀ ਕਰਨਾ, ਕਿਉਂਕਿ ਮੈਂ ਦੁਬਾਰਾ ਕਹਿ ਰਹੀ ਹਾਂ, ਵਾਪਸ ਨਹੀਂ ਆਉਣੀ ਹੈਗੀ। ਕਾਲਜ 'ਚ ਵੀ ਜਾਣਾ ਆ, ਬਟ ਸਕੂਲ ਸਕੂਲ ਹੀ ਰਹਿਣਾ ਆ। Thank you everyone. ਮੈਂ Simranjit Kaur, sub inspector, Punjab police.